ਦੁਨੀਆ ਚਲੋ ਚਲੀ ਦਾ ਮੇਲਾ, ਜਗ ਦੀ ਰੀਤ ਪੁਰਾਣੀ ਹੈ। ਦਿਲ ਨਾ ਲਾ ਬੈਠੀ ਬੰਦਿਆ, ਇੱਥੇ ਹਰ ਸ਼ੈ ਆਉਣੀ ਜਾਣੀ ਹੈ। ਚੁਗ ਲੈ ਚੋਗ ਕਬੂਤਰਾ, ਫਿਰ ਉਡਾਰੀ ਲਾਉਣੀ ਹੈ। ਇੱਥੇ ਖੱਟ ਲੈ ਪੁੰਨ ਜੋ ਖੱਟਣੇ, ਉੱਥੇ ਤਾਂ ਕਰਮਾਂ ਦੀ ਖਾਣੀ ਹੈ, ਉੱਥੇ ਤਾਂ ਕਰਮਾਂ ਦੀ ਖਾਣੀ ਹੈ। ਤੇ ਮੁਰਸ਼ਿਦ ਯਾਰ ਬਣਾਇਆ ਮੈਂ, ਮੈਂ ਮੇਰੀ ਨੂੰ ਮਾਰ ਮੁਕਾਇਆ ਜਦੋਂ, ਖੁਦ ਨੂੰ ਅੰਦਰ ਪਾਇਆ ਮੈਂ। ਅੰਦਰੋਂ ਰੋਂਦੇ ਬਾਹਰੋਂ ਹੱਸਣ, ਗਲੀ ਗਲੀ ਫਿਰ ਜਾ ਕੇ ਲੱਭਣ। ਮੁਰਸ਼ਿਦ ਯਾਰ ਗਵਾਇਆ ਮੈਂ, ਮੁਰਸ਼ਿਦ ਯਾਰ ਗਵਾਇਆ ਮੈਂ। ਜਾਂ ਤਾਂ Bulleh Shah ਜਿਹਾ ਹਾਲ ਕਰਦੇ, ਜਾਂ ਮੈਨੂੰ ਮੀਰਾ ਵਾਂਗ ਜ਼ਹਿਰ ਪਿਆਲਾ ਪਿਲਾ ਦੇ। ਹੇ ਮੇਰੇ ਮੁਰਸ਼ਿਦ, ਮੈਨੂੰ ਤੇਰੇ ਦੀਦਾਰ ਦੀ ਤੜਫ, ਇੱਕ ਵਾਰ ਅੰਤਰ ਚਿਹਰਾ ਆਪਣਾ ਦਿਖਲਾ ਦੇ, ਇੱਕ ਵਾਰ ਅੰਤਰ ਚਿਹਰਾ ਆਪਣਾ ਦਿਖਲਾ ਦੇ। ਤਨ ਮੈਲਾ ਚਮੜੀ ਫਿੱਕੀ ਏ, ਇੱਥੇ ਭਾਂਤ ਭਾਂਤ ਦੀ ਮਿੱਟੀ ਏ। ਦਸ ਮਿੱਟੀ ਦਾ ਕੀ ਮਾਨ ਕਰੇ, ਚਾਹੇ ਕਾਲੀ ਏ ਚਾਹੇ ਚਿੱਟੀ ਏ। ਵਸੇਬਾ ਨਹੀਂ ਜੇ ਕਰ ਸਕਦਾ ਤਾਂ ਉਜਾੜਾ ਵੀ ਨਾ ਕਰ, ਚੰਗਾ ਨਹੀਂ ਜੇ ਕਰ ਸਕਦਾ ਤਾਂ ਦਿਲਾ ਮਾੜਾ ਵੀ ਨਾ ਕਰ। ਬਾਹਰੋਂ ਸੁੰਨ ਸਰਾਂ ਦਿਸਦੀ, ਪਰ ਅੰਦਰ ਚਲਦਾ ਘੋਲ ਕੋਈ। ਮੇਰੇ ਉੱਤੇ ਮੇਰਿਆ ਸਾਈਆਂ, ਬੂੰਦ ਇਸ਼ਕ ਦੀ ਡੋਲ ਕੋਈ, ਬੂੰਦ ਇਸ਼ਕ ਦੀ ਡੋਲ ਕੋਈ। ਕੰਧ ਨਾ ਕੋਈ ਕੌਲਾ ਏ, ਜਪਦਾ ਮੌਲਾ ਮੌਲਾ ਏ। ਮਿਲ ਜਾਵੇ ਤਾਂ ਖਾ ਲੈਂਦਾ, ਫਕਰ ਦਾ ਕੀ ਰੌਲਾ ਏ। ਉਹ ਜੋ ਸਾਨੂੰ ਲੱਭਦਾ ਨਹੀਂ, ਮੋਹ ਮਾਇਆ ਦਾ ਝੋਲਾ ਏ। ਸੱਜਣਾ ਉਹੀਓ ਤਰਦਾ ਏ, ਕੱਖਾਂ ਤੋਂ ਜੋ ਹੌਲਾ ਏ, ਕੱਖਾਂ ਤੋਂ ਜੋ ਹੌਲਾ ਏ। ਸਭਨਾ ਥਾਵਾਂ ਤੇ ਉਹ ਮਿਲ ਜਾਊ, ਤੂੰ ਰਹਿ ਆਪਣੀ ਥਾਂ ਤੇ। ਭੂਤ ਭਵਿੱਖ ਵਿੱਚ ਦੁਨੀਆ ਸਾਰੀ, ਤਾਂ ਹੀ ਰੌਲੇ ਰੱਬ ਦੇ ਨਾਂ ਤੇ, ਤਾਂ ਹੀ ਰੌਲੇ ਰੱਬ ਦੇ ਨਾਂ ਤੇ।
ਉਹ ਇੱਥੇ ਮਾਣ ਵਾਲੀ ਦੱਸ ਕਿਹੜੀ ਗੱਲ ਐ, ਤੂੰ ਨੀਵਾਂ ਹੋ ਕੇ ਚੱਲ ਸੋਹਣਿਆ। ਦੱਸ ਜਾਂਦਾ ਹੋਇਆ ਤੂੰ ਕੀ ਦੇ ਜਾਵੇਂਗਾ, ਪਸ਼ੂ ਤਾਂ ਦਿੰਦੇ ਖਲ ਸੋਹਣਿਆ। ਹੋ ਇੰਨਾ ਜ਼ੁਲਫਾਂ ਤੋਂ ਚੰਗੇ ਵਾਲ ਭੇੜ ਦੇ, ਜੋ ਘੱਟੋ ਘੱਟ ਉੱਨ ਹੋ ਗਏ। ਜਦੋਂ ਪਤਾ ਲੱਗਾ ਆਪਣੇ ਗੁਨਾਹਾਂ ਦਾ, ਤਾਂ ਹੱਥ ਪੈਰ ਸੁੰਨ ਹੋ ਗਏ, ਤਾਂ ਹੱਥ ਪੈਰ ਸੁੰਨ ਹੋ ਗਏ। ਰੂਹ ਨੂੰ ਮਿਲਣ ਦੀ ਤਲਬ ਹੋਵੇ, ਦੀਦਾਰੇ ਖੁਦਾ ਹੋਵੇ ਨਾ ਹੋਵੇ ਕੋਈ ਗੱਲ ਨਹੀਂ। ਮਨ ਮੰਦਰ ਵਿੱਚ ਵੜ ਕੇ ਬਹਿ ਜਾਵੀਂ, ਬਾਹਰੀ ਮੰਦਰ ਵੜੋ ਨਾ ਵੜੋ ਕੋਈ ਗੱਲ ਨਹੀਂ। ਗੁਰ ਸ਼ਬਦ ਨੂੰ ਰੂਹ ਦਾ ਸ਼ਿੰਗਾਰ ਬਣਾ ਲਵੀਂ, ਬਾਹਰੀ ਸ਼ਿੰਗਾਰ ਕਰੇ ਨਾ ਕਰੇ ਕੋਈ ਗੱਲ ਨਹੀਂ। ਤੂੰ ਸਰਬੱਤ ਦਾ ਭਲਾ ਹੀ ਮੰਗੀ, ਕੋਈ ਤੇਰਾ ਭਲਾ ਕਰੇ ਨਾ ਕਰੇ ਕੋਈ ਗੱਲ ਨਹੀਂ। ਰੂਹ ਦਾ ਹਾਨੀ ਜੇ ਕੋਈ ਤੈਨੂੰ ਖੁਦਾ ਨਾਲ ਜੋੜ ਗਿਆ ਏ, ਜੋੜ ਕੇ ਤੈਨੂੰ ਤੇ ਤੇਰੇ ਤੋਂ ਨਾਤੇ ਸਾਰੇ ਤੋੜ ਗਿਆ ਏ, ਤਾਂ ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਸੁਣ ਕੇ ਤੇਰੇ ਪਿਆਰ ਦੀਆਂ ਬਾਤਾਂ, ਤਾਂਘ ਉੱਠੀ ਤੈਨੂੰ ਮਿਲਣੇ ਦੀ ਹਿਰਦੇ ਅੰਦਰ। ਕੋਇਲ ਵਾਂਗ ਉੱਚੀ ਉੱਚੀ ਕੂਕਾਂ, ਦਰਸ ਤੇਰੇ ਦੀ ਖੈਰ ਮੰਗਾਂ, ਦਰਸ ਤੇਰੇ ਦੀ ਖੈਰ ਮੰਗਾਂ। ਮੇਰਾ ਮੁਰਸ਼ਿਦ ਤੇ ਬਸ ਮੈਂ ਹੋਵਾਂ, ਗਲ ਲੱਗ ਕੇ ਉਹਦੇ ਮੈਂ ਰੋਵਾਂ। ਦਿਲ ਦੇ ਭੇਦ ਦਾਗ ਬਣੇ ਜਿਹੜੇ, ਬਹਿ ਉਹਦੇ ਸਾਹਮਣੇ ਮੈਂ ਧੋਵਾਂ, ਬਹਿ ਉਹਦੇ ਸਾਹਮਣੇ ਮੈਂ ਧੋਵਾਂ। ਸ਼ੁਕਰ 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 ਤੇਰਾ, ਬਖਸ਼ਿਆ ਖੁਦਾ ਜੀਵਨ ਸਵੇਰਾ। ਮੈਂ ਗਵਾਚਿਆ ਵਿੱਚ ਹਨੇਰਾ, ਰਹਿਮਤ ਕੀਤੀ ਤੂੰ ਦਾਤਿਆ। ਸ਼ੁਕਰਾਨੇ ਕਰਦੇ ਹੰਝੂ ਕੇਰਾਂ, ਸ਼ੁਕਰ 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 ਤੇਰਾ, ਸ਼ੁਕਰ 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 ਤੇਰਾ। ਹਰ ਕਿਸੇ ਨਾਲ ਖੁੱਲ੍ਹ ਜਾਣਾ ਚੰਗਾ ਨਹੀਂ, ਪਰ ਆਪਣਿਆਂ ਨੂੰ ਭੁੱਲ ਜਾਣਾ ਵੀ ਤਾਂ ਚੰਗਾ ਨਹੀਂ। ਕਈਆਂ ਦੀ ਆਦਤ ਹੁੰਦੀ ਹੈ ਮੁਸਕਰਾਉਣ ਦੀ, ਉਹਨਾਂ ਦੇ ਹਾਸੇ ਤੇ ਡੁੱਲ ਜਾਣਾ ਵੀ ਤਾਂ ਚੰਗਾ ਨਹੀਂ। ਪਿਆਰ ਲਈ ਦੁਨੀਆ ਨਾਲ ਲੜਨਾ ਤਾਂ ਠੀਕ ਹੈ, ਪਰ ਮਾਪਿਆਂ ਦੀਆਂ ਉਮੀਦਾਂ ਨੂੰ ਮਿੱਟੀ 'ਚ ਮਿਲਾਉਣਾ ਵੀ ਤਾਂ ਚੰਗਾ ਨਹੀਂ। ਕਈ ਵਾਰ ਬੰਦੇ ਨੂੰ ਯਾਰ ਹੀ ਮਾਰ ਜਾਂਦੇ ਨੇ, ਕਈ ਵਾਰ ਬੰਦੇ ਨੂੰ ਤਾਂ ਆਪਣੇ ਹੀ ਮਾਰ ਜਾਂਦੇ ਨੇ। ਦੁਸ਼ਮਣਾਂ ਨੂੰ ਦੋਸ਼ੀ ਠਹਿਰਾਉਣਾ ਵੀ ਤਾਂ ਚੰਗਾ ਨਹੀਂ, ਦੁਸ਼ਮਣਾਂ ਨੂੰ ਦੋਸ਼ੀ ਠਹਿਰਾਉਣਾ ਵੀ ਤਾਂ ਚੰਗਾ ਨਹੀਂ।
ਚੱਲ ਖੁਸ਼ਬੋਏ ਹੁਣ ਹੋਰ ਕਿਤੇ ਚੱਲੀਏ, ਬਹੁਤਾ ਚਿਰ ਬੈਠ ਲਿਆ ਹੁਣ ਇੱਥੋਂ ਹਿੱਲੀਏ। ਕੀਹਦੀਆਂ ਉਡੀਕਾਂ ਇੱਥੇ ਕਿਸੇ ਨਹੀਂਓ ਆਵਣਾ, ਕੱਲਿਆਂ ਦੀ ਜੂਨ ਉੱਠ ਭੋਗ ਲੈ ਨੀ ਕੱਲੀਏ। ਹੌਕੇ ਵਾਂਗ ਉੱਠ ਜਾ ਤੇ ਹੰਝੂ ਹੋ ਕੇ ਡੁੱਲ ਜਾ, ਤੂੰਬਾ ਤੂੰਬਾ ਟੁੱਟਦੀ ਜਾ ਬੈਠ ਨਾ ਨਿਚੱਲੀਏ। ਥਾਵਾਂ ਵਾਲੇ ਥਾਉ ਥਾਈਂ ਇੱਥੇ ਬੈਠੇ ਰਹਿਣਗੇ, ਅਸੀਂ ਤਾਂ ਨਿਥਾਵੇਂ ਐਵੇਂ ਥਾਵਾਂ ਕਾਹਨੂੰ ਮੱਲੀਏ। ਦੂਰ ਦੂਰ ਜਦੋਂ ਕੋਈ ਦੁਖੀ ਹੋਵੇ ਵਾਜਾਂ ਮਾਰਦਾ, ਦੂਰ ਦੂਰ ਜਦੋਂ ਕੋਈ ਦੁਖੀ ਹੋਵੇ ਵਾਜਾਂ ਮਾਰਦਾ, ਆਪਾਂ ਤੁਰ ਜਾਈਏ ਕਿਸੇ ਹੋਰ ਨੂੰ ਨਾ ਘੱਲੀਏ। ਚੱਲ ਖੁਸ਼ਬੋਏ ਹੁਣ ਕਿਤੇ ਹੋਰ ਚੱਲੀਏ, ਬਹੁਤਾ ਚਿਰ ਬੈਠ ਲਿਆ ਹੁਣ ਇੱਥੋਂ ਹਿੱਲੀਏ, ਬਹੁਤਾ ਚਿਰ ਬੈਠ ਲਿਆ ਹੁਣ ਇੱਥੋਂ ਹਿੱਲੀਏ।